ਭੈਣਾਂ ਦਾ ਏਕਾ ਜ਼ਿੰਦਾਬਾਦ, ਆ ਭਾਈਆਂ ਦਾ ਏਕਾ ਜ਼ਿੰਦਾਬਾਦ। ਸਾਡੇ ਹੱਕ, ਸਾਡੇ ਹੱਕ, ਹੱਕ ਲਵਾਂਗੇ, ਹੱਕ ਲਵਾਂਗੇ। ਸਾਥੀਓ, ਪਿਛਲੇ ਸਾਥੀ ਜਿਹੜੇ ਨਾਅਰਿਆਂ ਦੇ ਵਿੱਚ ਹਿੱਸਾ ਨਹੀਂ ਪਾ ਰਹੇ, ਭਗਵੰਤ ਮਾਨ ਦੀਆਂ ਸਕੀਰੀਆਂ ਛੱਡ ਦੋ, ਕੁਝ ਨਹੀਂ ਦਿੱਤਾ ਤਿੰਨਾਂ ਸਾਲਾਂ 'ਚ। ਆਓ ਥੋੜ੍ਹਾ ਜਿਹਾ ਜੋਸ਼ ਨੂੰ ਬੁਲੰਦ ਕਰੀਏ। ਪੰਜਾਬ ਸਰਕਾਰ ਮੁਰਦਾਬਾਦ, ਗੱਲਬਾਤ ਤੋਂ ਭਗੌੜਾ ਮੁੱਖ ਮੰਤਰੀ ਮੁਰਦਾਬਾਦ, ਮੁਲਾਜ਼ਮ ਮੰਗਾਂ ਨਾ ਹੱਲ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਪੀਐਸਐਸਐਫ ਜ਼ਿੰਦਾਬਾਦ, ਪੀਐਸਐਸਐਫ ਜ਼ਿੰਦਾਬਾਦ, All India State Government Employee Federation ਜਿੰਦਾਬਾਦ, ਮੁਲਾਜ਼ਮਾਂ ਦਾ ਏਕਾ ਜ਼ਿੰਦਾਬਾਦ। ਸਤਿਕਾਰਯੋਗ ਮੁਲਾਜ਼ਮ ਦੋਸਤੋ ਤੇ ਭੈਣੋ, ਅੱਜ ਅਸੀਂ ਰੈਲੀ ਉਸ ਸਮੇਂ ਕਰ ਰਹੇ ਹਾਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁਲਾਜ਼ਮਾਂ ਦੇ ਇਸ ਵੱਡੇ ਕੇਂਦਰ ਨੂੰ ਤੇਰਾਂ ਵਾਰ ਮੀਟਿੰਗਾਂ ਦੇ ਕੇ ਇੱਕ ਵੀ ਮੀਟਿੰਗ ਨਹੀਂ ਕੀਤੀ। ਕੱਲਾ ਮੀਟਿੰਗਾਂ ਦਾ ਸਵਾਲ ਨਹੀਂ, ਮੁਲਾਜ਼ਮਾਂ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਨਾ ਕੱਚੇ ਮੁਲਾਜ਼ਮ ਪੱਕੇ ਕੀਤੇ, ਨਾ ਆਂਗਣਵਾੜੀ ਮਿਡ ਡੇ ਮੀਲ ਦੇ ਮਾਣ ਭੱਤਾ ਵਰਕਰਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ, ਨਾ ਪੈਨਸ਼ਨਾਂ ਦੇ ਉੱਤੇ ਦੋ ਨਾਲ ਦਾ ਸਕੇਲ ਲਾਇਆ, ਗੁਣਾਂਕ ਲਾਇਆ, ਨਾ ਮੁਲਾਜ਼ਮਾਂ ਦੇ ਬਕਾਇਆਂ ਦੇ ਕੁਛ ਕੀਤਾ, ਨਾ ਪੇਂਡੂ ਭੱਤਾ ਦਿੱਤਾ, ਨਾ ਏਸੀਪੀ ਦਿੱਤੀ। ਤੇ ਸਭ ਤੋਂ ਜਿਹੜੀ ਸਾਡੀ ਬੁਢਾਪੇ ਦੀ ਡੰਗੋਰੀ ਹੈ, ਪੁਰਾਣੀ ਪੈਨਸ਼ਨ, ਉਹਦੇ ਬਾਰੇ 'ਚ ਸਰਕਾਰ ਬੇਸ਼ਰਮੀ ਚੁੱਪ ਲੈ ਕੇ ਬੈਠੀ ਹੋਈ ਹੈ। ਇਸ ਕਰਕੇ ਦੋਸਤੋ, ਅੱਜ ਸਾਥੀ ਰਾਣਾ ਜੀ ਨੇ ਜੇ ਤੁਹਾਨੂੰ ਇੱਥੇ ਬੁਲਾਇਆ, ਇਸ ਵਿਗਿਆਨਕ ਕੇਂਦਰ ਦੇ ਨਾਲ ਸੰਬੰਧਿਤ ਮੁਲਾਜ਼ਮਾਂ ਨੂੰ, ਉਹ ਇਸ ਕਰਕੇ ਬੁਲਾਇਆ, ਮੁਲਾਜ਼ਮੋ, ਭੈਣੋ ਤੇ ਭਰਾਓ, ਸਰਕਾਰ ਦਾ ਸਮਾਂ ਘਟਦਾ ਜਾ ਰਿਹਾ। ਸਰਕਾਰ ਨੇ ਆਪਣੇ ਕੀਤੇ ਵਾਅਦਿਆਂ ਤੋਂ, ਸਾਡੇ ਮੰਗ ਪੱਤਰਾਂ ਦੇ ਵਿੱਚੋਂ ਕੋਈ ਵੀ ਮੰਗ ਨਹੀਂ ਮੰਨੀ। ਇਸ ਕਰਕੇ ਮੁਲਾਜ਼ਮ ਆਗੂਆਂ ਤੇ ਦੋਸਤੋ, ਵਰਕਰੋ, ਤੁਹਾਨੂੰ ਇਹ ਬੇਨਤੀ ਹੈ, ਹੁਣ ਜਿਹੜੀ ਇੱਕ ਆਸ ਸੀ, ਉਸ ਆਸ ਨੂੰ ਛੱਡ ਦਿਓ। ਹੁਣ ਇੱਕ ਕਾਫਲੇ ਬੰਨੋ ਆਗੂਆਂ ਨੂੰ ਖਾਸ ਤੌਰ ਤੇ ਮੇਰੀ ਬੇਨਤੀ ਹੈ ਵੀ ਲੋਕਾਂ ਦੇ ਕੋਲ ਜਾਓ, ਲੋਕਾਂ ਨੂੰ ਦੱਸੋ ਵੀ ਇਸ ਇਮਾਨਦਾਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਮਾਈਨਿੰਗ ਦੇ ਉੱਤੇ ਕੋਈ ਨੀਤੀ ਲਿਆ ਕੇ ਪੰਜਾਬ ਦਾ ਰੈਵਨਿਊ ਵਧਾਵਾਂਗੇ, ਅਸੀਂ ਐਕਸਾਈਜ਼ ਦੀ ਪਾਲਿਸੀ ਬਣਾਵਾਂਗੇ, ਅਸੀਂ ਪ੍ਰਾਈਵੇਟ ਬੱਸਾਂ ਦਾ ਮਾਫੀਆ ਬੰਦ ਕਰਾਂਗੇ, ਬਿਜਲੀ ਜਿਹੜੀ ਪ੍ਰਾਈਵੇਟ ਕੀਤੀ ਹੋਈ ਹੈ ਉਹਦੇ ਘੁਟਾਲਿਆਂ ਦੀ ਜਾਂਚ ਕਰਾਵਾਂਗੇ। ਇਹਦੇ ਬਾਰੇ 'ਚ ਸਰਕਾਰ ਬੇਸ਼ਰਮੀ ਭਰੀ ਚੁੱਪ ਹੋਈ ਹੈ ਤੇ ਦੂਜੇ ਪਾਸੇ ਪੰਜਾਬ ਦਾ ਖਜ਼ਾਨਾ ਦਿੱਲੀ ਦੇ ਲੋਕਾਂ ਲਈ ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਲਈ ਜਾਂ ਮੁੱਖ ਮੰਤਰੀ ਦੀ ਕੁੜੀ ਦੇ ਜਨਮ ਦਿਨ ਮਨਾਉਣ ਦੇ ਲਈ ਵਰਤਿਆ ਜਾ ਰਿਹਾ। ਇੱਕ ਪਾਸੇ ਸਾਡੀਆਂ ਭੈਣਾਂ, ਮਾਣ ਭੱਤਾ ਵਾਲੀਆਂ ਭੈਣਾਂ ਨਗੁਣੀਆਂ ਤਨਖਾਹਾਂ ਦੇ ਉੱਤੇ ਤਨਖਾਹ ਵਾਧੇ ਦੀ ਉਡੀਕ ਕਰਦੀਆਂ ਤੇ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਕੁੜੀ ਦਾ ਜਨਮ ਦਿਨ ਸਿੰਗਰ ਲਾ ਕੇ ਮਨਾ ਰਿਹਾ। ਇਸ ਕਰਕੇ ਦੋਸਤੋ, ਤੁਹਾਨੂੰ ਬੇਨਤੀ ਹੈ, ਮੈਂ ਸਿੱਖਿਆ ਵਿਭਾਗ ਦੇ ਨਾਲ ਸੰਬੰਧਿਤ ਤੇ ਬਾਸੀ ਜੀ ਨੇ ਹੱਥ ਲਾਤੀ, ਮੈਂ ਅੱਧੇ ਮਿੰਟ ਦੇ ਵਿੱਚ ਇਹ ਸਿੱਖਿਆ ਤੰਤਰ ਦੀ ਤੁਹਾਡੇ ਸਾਹਮਣੇ ਪੋਲ ਖੋਲ ਦੇਣੀ ਹੈ। ਪੰਜਾਬ ਦੀ ਸਰਕਾਰ ਸਕੂਲਾਂ ਦੇ ਵਿੱਚ ਜਾ ਕੇ ਸਿੱਖਿਆ ਕਦੀ ਦੇ ਨਾਂ ਤੇ ਦਮਦਮੇ।
ਬਹਿ ਗਏ ਦੇਸ਼ ਦੀ ਪੂੰਜੀ ਤੇ ਨਾਗ ਬਣ ਕੇ, ਆਪੂ ਸਾਂਭ ਜਾਂਦੇ, ਆਪੂ ਖੱਟ ਜਾਂਦੇ। ਵਾਅਦੇ ਕਰਦੇ ਨੇ ਕੱਚੇ ਮਹਿਬੂਬ ਵਾਂਗੂ, ਆਪੇ ਥੁੱਕ ਕੇ ਆਪੇ ਹੀ ਚੱਟ ਜਾਂਦੇ। ਅੱਜ ਪੰਜਾਬ ਦੇ ਕੋਨੇ ਕੋ ਵੇਖ ਰਿਹਾ ਕਿ ਭੈਣਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਆਈਆਂ, ਆਪਣਾ ਦਰਦ ਲੈ ਕੇ ਆਈਆਂ ਸਾਡੀਆਂ ਭੈਣਾਂ, ਆਸ਼ਾ ਵਰਕਰਾਂ। ਬੇਟੀ ਜਨਰੇਸ਼ਨ ਹੈ, ਉਹਦੇ ਬੱਚਿਆਂ ਨੂੰ ਰੋਟੀਆਂ ਖਵਾ ਕੇ ਚੁੱਲ੍ਹਿਆਂ ਦੇ ਉੱਤੇ ਖਵਾਉਂਦੀਆਂ ਨੇ, ਪਰ ਉਹਨਾਂ ਨੂੰ ਮਾਣ ਕਰਨ ਜੋਗੀ ਕੋਈ ਉਜਰਤ ਨਹੀਂ ਮਿਲਦੀ। ਸਾਡੀਆਂ ਆਂਗਣਵਾੜੀ ਦੀਆਂ ਭੈਣਾਂ ਬੈਠੀਆਂ, ਜਿਹੜੀਆਂ ਛੋਟੇ ਛੋਟੇ।